ਸਾਡੀ ਸਰਕਾਰ ਆਈ, 21% ਪਾਣੀ ਵਰਤ ਰਹੇ ਸੀ ਆਪਾਂ। ਜਿਸ ਵੇਲੇ 16 ਮਾਰਚ ਨੂੰ ਸ਼ਹੀਦ ਆਜ਼ਮ ਖਟਕੜ ਕਲਾਂ, ਸ਼ਹੀਦ ਆਜ਼ਮ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੀ, 21% ਪਾਣੀ ਵਰਤ ਰਿਹਾ ਸੀ ਪੰਜਾਬ। ਫਿਰ ਇੱਧਰ ਉੱਧਰ ਹੀ ਜਾਊਗਾ। ਉਹਨਾਂ ਨੂੰ ਆਦਤਾਂ ਪੈ ਗਈਆਂ ਪੁਰਾਣੀਆਂ, ਉਹ ਆਦਤਾਂ ਨੂੰ ਹੱਕ ਸਮਝ ਬੈਠੇ। ਅਸੀਂ ਕੱਸੀਆਂ ਲੱਭੀਆਂ ਪੁਰਾਣੀਆਂ। ਅਸੀਂ ਨਾਲ ਡੀਜੀਪੀ ਸਾਹਿਬ ਨੂੰ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨਾ ਹੋ ਜਾਏ ਕਿਸੇ ਪਿੰਡ 'ਚ, ਕੋਈ ਮੁੱਕਰ ਨਾ ਜਾਵੇ, ਕਿਉਂਕਿ ਕੱਸੀਆਂ ਵਾਹ ਵੂਹ ਲਈਆਂ ਵਿੱਚ ਹੀ, ਵੀ ਤੁਸੀਂ ਕੱਸੀਆਂ ਵਾਸਤੇ ਨਾਲ ਪੁਲਿਸ ਭੇਜਿਓ। ਮੈਨੂੰ ਇਹ ਦੱਸਦੇ ਨੂੰ ਬੜੀ ਖੁਸ਼ੀ ਹੋ ਰਹੀ ਹੈ, ਮੈਨੂੰ ਪੰਜਾਬੀਆਂ ਤੇ ਬਹੁਤ ਮਾਣ ਹੈ ਇਸ ਗੱਲ ਦਾ, ਇੱਕ ਪਿੰਡ ਦੇ ਵਿੱਚ ਵੀ ਪੁਲਿਸ ਦੀ ਜ਼ਰੂਰਤ ਨਹੀਂ ਪਈ। ਲੋਕਾਂ ਨੇ ਆਪ ਹੀ ਕਹਿਤਾ ਜੀ ਇੱਥੇ ਕੱਸੀ ਸੀ, ਤੁਸੀਂ ਸਾਨੂੰ ਪਾਣੀ ਦੇ ਦਿਓ ਬਸ। ਅਸੀਂ ਕਿਹਾ ਤੂੰ ਬਾਅਦ ਚ ਬੀਜ ਲਈਂ, ਕੇਰਾਂ ਪਾਈਪ ਹੀ ਦੱਬ ਲੈਣ ਦੇ, ਕੋਈ ਗੱਲ ਨਹੀਂ, ਥੱਲੇ ਤੇਰਾ ਮੋਘਾ ਛੱਡ ਦਿੰਦੇ ਆਂ, ਤੇਰਾ ਪੁਆਇੰਟ ਤੇਰਾ ਪਾਣੀ ਦਾ ਛੱਡ ਦਿੰਦੇ ਆਂ। ਅੱਜ ਸਾਡੇ ਕੋਲ ਪਾਈਪਾਂ ਦੀ ਘਾਟ ਹੈ, ਬੰਗਲੌਰ ਤੋਂ ਪਾਈਪ ਮੰਗਾਏ ਜਾ ਰਹੇ ਨੇ ਜਨਾਬ। ਔਰ ਪਾਈਪ ਵੀ ਉਹ ਨਹੀਂ ਹੈਗੇ ਜਿਹੜੇ ਪੁਰਾਣੀਆਂ ਸਰਕਾਰਾਂ ਵਿਛਾਉਂਦੀਆਂ ਸੀ, ਪਿੱਛੇ ਪਿੱਛੇ ਵਿਛਾਉਂਦੀਆਂ ਸੀ, ਨਾਲ ਦੀ ਨਾਲ ਟੁੱਟੀ ਜਾਂਦੇ ਸੀ। ਪਾਈਪਾਂ ਦੀ ਜਿਹੜੀ ਲਾਈਫ ਹੈ 30 ਤੋਂ 35 ਸਾਲ ਹੈ ਜਨਾਬ, 30 ਤੋਂ 35 ਸਾਲ ਦੀ ਲਾਈਫ ਹੈ। ਜੇ ਕੰਮ ਕਰਨ ਹੀ ਲੱਗਿਆ ਤਾਂ 2050 ਵਾਸਤੇ ਕਰੀਏ, 2060 ਵਾਸਤੇ ਕਰੀਏ। ਅੱਜ ਅਸੀਂ ਪੁਰਾਣੇ ਜਿਨ੍ਹਾਂ 'ਚ ਮਤਲਬ ਘਾਹ ਉੱਗ ਪਿਆ ਸੀ, ਮਲ੍ਹੇ, ਝਾੜੀਆਂ, ਦਰਖਤ ਉੱਗ ਪਏ ਸੂਇਆਂ 'ਚ, ਉਹਨਾਂ ਨੂੰ ਸਾਫ਼ ਕਰਕੇ ਸੂਏ ਦੁਬਾਰਾ ਚਲਾਏ, ਕੱਸੀਆਂ ਦੁਬਾਰੇ ਚਲਾਈਆਂ, ਮੋਘੇ ਨਵੇਂ ਬਣਾ ਰਹੇ ਹਾਂ। ਔਰ ਹੈਰਾਨੀ ਦੀ ਗੱਲ ਇਹ ਹੈ, ਮੇਰੇ ਕੋਲੇ ਹਰ ਰੋਜ਼ ਦੋ ਚਾਰ ਪਿੰਡ ਆ ਜਾਂਦੇ ਆ, ਨਹਿਰ ਉਹਨਾਂ ਦੇ ਪਿੰਡ ਵਿੱਚ ਦੀ ਜਾਂਦੀ ਹੈ, ਪਾਣੀ ਉਹਨਾਂ ਕੋਲੇ ਹੈ ਹੀ ਨਹੀਂ। ਆਹ ਜਿਹੜੀ ਨਹਿਰ ਜਾਂਦੀ ਹੈ, ਆਹ ਜਿਹੜੀ ਆਪਣਾ ਜਰਗ ਵਾਲੀ, ਆਹ ਜਿਹੜੀ ਤੁਹਾਡੇ ਪਿੰਡਾਂ ਦੀ ਹੈ, ਹਾਂ, ਤੇ ਉੱਥੇ ਨਾਲ, ਬਿਲਕੁਲ ਨਾਲ ਪਿੰਡ ਹੈ ਨਸਰਾਲੀ ਤੇ ਜੰਡਾਲੀ, ਉਹ ਪਿੰਡ ਦੇ ਵਿੱਚ ਦੀ ਨਹਿਰ ਜਾਂਦੀ ਹੈ ਤੇ ਉੱਥੇ ਮੋਘਾ ਹੈ ਨਹੀਂ ਸੀ ਜੀ। ਮੇਰਾ ਇੱਕ ਦੋਸਤ ਹੈ, ਉਹ ਬਾਹਰ ਰਹਿੰਦਾ, ਉਹ ਕਿਤੇ ਆਇਆ, ਉਹ ਕਹਿੰਦਾ ਜੀ ਇੱਕ ਪਿੰਡ ਵਾਲੇ ਕਹਿੰਦੇ ਮੋਘਾ ਕਰ ਇੱਕ ਸਾਡੇ ਪਿੰਡ। ਮੈਂ ਕਿਹਾ ਯਾਰ ਤੁਹਾਡੇ ਪਿੰਡ ਵਿੱਚ ਤਾਂ ਨਹਿਰ ਜਾਂਦੀ ਹੈ। ਕਹਿੰਦਾ ਅਸੀਂ ਤਾਂ ਦੇਖਿਆ ਨਹੀਂ, ਨਹਿਰ ਦਾ ਪਾਣੀ ਲੰਘ ਜਾਂਦੀ ਹੈ ਬਸ। ਉੱਥੇ ਮੋਘਾ ਬਣਾਤਾ ਜੀ। ਹੁਣ ਮਿਣਤੀ ਗਿਣਤੀ ਚੱਲ ਰਹੀ ਹੈ ਕਿ ਕਿੱਥੇ ਕਿੱਥੇ ਤੱਕ ਪਾਣੀ ਪਹੁੰਚਾਉਣਾ, ਸਾਰੇ ਪਿੰਡ ਨੂੰ ਪਾਣੀ ਦੇਵਾਂਗੇ ਜੀ। ਨਹਿਰ ਵਾਲਿਆਂ ਦਾ ਤਾਂ ਹੱਕ ਹੀ ਬਣਦਾ ਜਿੱਥੋਂ ਨਹਿਰ ਜਾਂਦੀ ਹੈ। ਐਂ ਬੱਬਨਪੁਰ ਹੈ, ਬੱਬਨਪੁਰ ਵਿੱਚ ਦੀ ਨਹਿਰ ਜਾਂਦੀ ਹੈ ਜੀ ਧੂਰੀ ਕੋਲੇ, ਉਹਨਾਂ ਕੋਲੇ ਪਾਣੀ ਹੈ ਨਹੀਂ। ਫਿਰ ਇਹ ਕਾਹਦੇ ਵਾਸਤੇ? ਅਸੀਂ ਪਾਣੀ ਦੇਖਣ ਵਾਸਤੇ ਚਲਾਇਆ ਉਹ। ਕਈ ਵਾਰੀ ਰੋਡਵੇਜ਼ ਦੀਆਂ ਬੱਸਾਂ ਕਹਿੰਦੇ ਰੁਕਦੀਆਂ ਨਹੀਂ। ਮੈਂ ਕਿਹਾ ਇਹ ਕਿਸੇ ਨਾਲ ਰੇਸ ਲਾ ਰਹੇ ਹੋ? ਰੁਕਣ ਵਾਸਤੇ ਤਾਂ ਚਲਾਈਆਂ ਨੇ ਸੜਕਾਂ ਤੇ ਤੁਸੀਂ, ਜਿੱਥੇ ਸਵਾਰੀਆਂ ਨੇ ਉੱਥੇ ਰੁਕਦੀ ਨਹੀਂ। ਇਹ ਨਹਿਰਾਂ ਕਾਹਦੇ ਵਾਸਤੇ ਬਣਾਈਆਂ ਫਿਰ ਅਸੀਂ? ਗਾਹਾਂ ਪਾਣੀ ਕੱਢਣ ਵਾਸਤੇ ਬਣਾਈਆਂ ਵੀ ਪਾਣੀ ਉਹਦੇ ਚੋਂ ਜੇ ਅਸੀਂ ਵਰਤਾਂਗੇ ਤਾਂ ਸਾਡਾ ਪਾਣੀ ਜਿਹੜਾ ਅੱਜ ਉਹ 60% ਤੋਂ ਉੱਪਰ ਯੂਜ਼ ਹੋਣ ਲੱਗ ਗਿਆ, ਕਿਉਂਕਿ ਅਸੀਂ ਆਪ ਵਰਤਣ ਲੱਗ ਗਏ, ਅਸੀਂ ਆਪ ਵਰਤਣ ਲੱਗ ਗਏ ਜੀ।
ਅਸੀਂ ਕੋਈ ਕਿਸੇ ਦਾ ਹੱਕ ਨਹੀਂ ਮਾਰਿਆ। ਮੇਰੇ ਕੋਲੇ ਡਾਟਾ ਪਿਆ ਜੀ। ਹਜੇ ਤੱਕ ਪੰਜਾਬ ਜਿਹੜਾ ਹੈ, ਉਹ ਕਦੇ ਵੀ 14-15 ਚ 70% ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ, 15-16 ਚ 76, ਫਿਰ ਅਗਲੇ ਸਾਲ 87, 84, 64, 69, 83, 75, 9, 69, 23-24 ਚ 84, 24-25 ਚ 91 ਜੀ। ਹੁਣ 90 ਪਾਰ ਕਰਿਆ ਸੀ। ਇਹੀ ਆ ਜਿਹੜੇ ਫਿਗਰਾਂ ਨੇ ਨਾ, ਇਹਨਾਂ ਨੇ ਉਹਨਾਂ ਦੀਆਂ ਆਦਤਾਂ ਵਿਗਾੜੀਆਂ ਹੋਈਆਂ ਜੀ। ਉਹਨਾਂ ਕੋਲੇ ਹੋਰ ਕੋਈ ਅੰਕੜਾ ਨਹੀਂ, ਸਿੱਧਾ ਹੀ ਕਹੀ ਜਾਂਦੇ ਨੇ, ਪਹਿਲਾਂ ਤਾਂ ਕਦੇ ਪ੍ਰੋਬਲਮ ਨਹੀਂ ਆਈ, 10-15 ਸਾਲ ਪਹਿਲਾਂ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਸੀ। ਮਿਲਣਾ ਹੀ ਆ ਹੁਣ, ਜਦੋਂ ਕਿਸੇ ਦੇ ਖੇਤਾਂ ਨੂੰ ਨਹਿਰ ਕੱਢ ਦੋਗੇ ਤੁਸੀਂ, ਜਿਸ ਚੋਂ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ, ਸਿੱਧੀ ਖੇਤ 'ਚ ਨਹਿਰ ਖਤਮ ਹੁੰਦੀ ਹੈ, ਉਹ ਕਹਿੰਦਾ ਠੀਕ ਹੈ, ਲੈ ਜਾ, ਬਾਕੀ ਲੈ ਜਾ ਤੂੰ, ਮੈਂ ਕੀ ਕਹਾਂ, ਲੋਕਾਂ ਦਾ ਕੀ ਹੈ, ਉਹਨਾਂ ਨੂੰ ਤਾਂ ਬਾਅਦ 'ਚ ਕਹਿ ਲਾਂਗੇ, ਵੋਟਾਂ ਵੇਲੇ ਕਹਿ ਲਾਂਗੇ ਵੀ ਕੁਰਬਾਨੀਆਂ ਵਾਸਤੇ ਤਿਆਰ ਰਹੋ, ਪਾਣੀਆਂ ਵਾਸਤੇ। ਖੇਤਾਂ 'ਚ ਨਹਿਰਾਂ ਮੁੱਕਦੀਆਂ, ਉਹਨਾਂ ਨੂੰ ਮੋਘਿਆਂ ਦਾ ਕੀ ਪਤਾ ਜੀ। ਦੂਜੇ ਮਹਿਲਾਂ ਵਾਲੇ ਸੀ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਘਾ ਕੀ ਹੁੰਦਾ ਜੀ ਜਾਂ ਨੱਕਾ ਕੀ ਹੁੰਦਾ ਜੀ। ਗੈਰ ਜ਼ਿੰਮੇਵਾਰਾਨਾ ਰੋਲ ਨਿਭਾਏ ਨੇ ਸਾਡੇ ਜਿਹੜੇ ਲੀਡਰ ਸੀਗੇ ਪੁਰਾਣੇ, ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ। ਔਰ ਹਰਿਆਣਾ ਕਦੇ ਵੀ 90 ਤੋਂ ਘਟਿਆ ਹੀ ਨਹੀਂ। 104, 102, 110, 102, 89 ਇੱਕ ਵਾਰੀ ਆਇਆ, 99, 109, 110, 105, 112, 104, 104, 104। ਹਾਂ, ਹੁਣ ਵੀ 104 ਵਰਤੀ ਬੈਠੇ ਹੋ। ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਿਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। ਛੇ ਚਿੱਠੀਆਂ ਲਿਖੀਆਂ, ਹਰੇਕ ਮਹੀਨੇ BBMB ਦੀ ਬੈਠਕ ਹੁੰਦੀ ਹੈ। ਛੇ ਚਿੱਠੀਆਂ ਲਿਖੀਆਂ, ਤੁਸੀਂ 6 ਮਹੀਨਿਆਂ ਬਾਅਦ ਪਛਤਾਓਗੇ, ਤੁਸੀਂ ਪਾਣੀ ਵੱਧ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ ਪਹਿਲਾਂ, ਅਸੀਂ ਦੇਣਾ ਨਹੀਂ ਤੁਹਾਨੂੰ। 6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ ਹੁਣ। ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ? ਪੌਂਗ ਡੈਮ 33 ਫੁੱਟ ਥੱਲੇ ਹੈ ਜੀ, ਭਾਖੜਾ 12-13 ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ 2 ਮੀਟਰ ਥੱਲੇ ਫਿਰਦਾ ਹੈ, 50-55 ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ? ਚਲੋ, ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਊਸਿਕ ਹੀ ਬਣਦਾ ਹੈ। ਕਹਿੰਦੇ ਜੀ 1000 ਕੁ ਦਿੱਲੀ ਦਾ, 2700। ਕਹਿੰਦੇ ਜੀ ਥੋੜਾ ਜਿਹਾ 600-700 ਪਸ਼ੂਆਂ ਦਾ ਵੀ ਦੇ ਦਿਓ। ਚਲੋ ਠੀਕ ਹੈ ਜੀ, 3400। 680 ਕਿਊਸਿਕ ਕਹਿੰਦੇ ਜੀ ਲਾਸ। ਉਹ ਮੈਂ ਕਿਹਾ ਹੁਣ ਤਾਂ ਸਾਂਭ ਲਓ, ਹੁਣ ਵੀ ਲਾਸ 680। ਬੂੰਦ ਬੂੰਦ ਨੂੰ ਤਰਸੀ ਜਾਂਦੇ ਹੋ ਤੇ ਨਾਲੇ ਲਾਸ ਵੀ 680 ਪਾ ਰਹੇ ਹੋ। ਅਸੀਂ ਕਿਹਾ ਚੱਲ ਲਾਸ ਵੀ ਦੇ ਦਿੰਦੇ, 4000 ਕਰ ਭੇਜਤਾ ਜੀ, 4000 ਜਾ ਰਿਹਾ ਹੈ ਹਿਊਮਨਟੇਰੀਅਨ ਗਰਾਊਂਡ ਤੇ।
ਧੰਨਵਾਦ ਕਰਨ ਦੀ ਬਜਾਏ ਰਾਤੋਂ ਰਾਤ ਬੀਬੀਐਮਬੀ ਦੀ ਬੈਠਕ ਬੁਲਾ ਕੇ, ਚੇਅਰਮੈਨ ਬਦਲ ਕੇ, ਲਓ ਜੀ ਦਿਓ 8500, ਤੁਰ ਪਏ ਨੰਗਲ ਵੱਲ ਨੂੰ ਨੱਕਾ ਵੱਢਣ। ਮੈਂ ਕਿਹਾ ਆਇਓ ਫਿਰ, ਕਿਹੜਾ ਆਉਂਦਾ ਇੱਥੇ? ਪਾਣੀ ਵਾਸਤੇ ਤਾਂ ਅਸੀਂ ਤਰਸੀ ਜਾਂਦੇ ਆ, ਤੁਹਾਡਾ ਪਾਣੀ ਧੱਕੇ ਨਾਲ ਲਓਗੇ? ਇਹ ਤਰੀਕਾ ਕੋਈ ਲੈਣ ਦਾ? ਪਾਣੀ ਲੈਣ ਦਾ ਤਰੀਕਾ ਹੈ ਕੋਈ? ਕਿ ਬੀਬੀਐਮਬੀ ਦੀ ਬੈਠਕ ਹੋ ਗਈ ਜੀ, ਲਓ ਜੀ, ਰਾਜਸਥਾਨ ਨੇ ਵੋਟ ਪਾਤੀ ਹੱਕ 'ਚ, ਉੱਥੇ ਬੀਜੇਪੀ ਸਰਕਾਰ ਹੈ। ਹਰਿਆਣਾ ਨੇ ਪਾਤੀ ਜੀ ਦੋ, ਪੰਜਾਬ ਕੱਲਾ ਰਹਿ ਗਿਆ ਜੀ। ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛੋ ਫਿਰ ਉਹਨਾਂ ਨੂੰ, ਆਪਣੇ ਤਹਾਂ ਵਾਲਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਵੋਟ ਕਿਉਂ ਨਹੀਂ ਪਾਈ? ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਚੁੱਪ ਰਹਿਣਾ ਵੀ ਅੱਧੀ ਹਮਾਇਤ ਹੁੰਦੀ ਹੈ। ਕੀ ਮੈਂ ਕਿ ਸਾਡੇ ਕਹੇ ਤੇ ਪਾਉਂਗੇ? ਨਹੀਂ ਕਿਉਂ ਉੱਥੇ ਜਦੋਂ ਸਾਡੇ ਉੱਥੇ ਅਫਸਰ ਸੀਗੇ ਤੇ ਹਿਮਾਚਲ ਨੇ ਵੋਟ ਕਿਉਂ ਨਹੀਂ ਪਾਈ? ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਸੁਣ ਕੇ ਬਾਜਵਾ ਸਾਹਿਬ, ਸੁਣ ਕੇ, ਅੱਜ ਕੱਲ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ। ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਤਾਂ ਅੱਧੀ ਹਮਾਇਤੀ ਹੁੰਦੀ ਹੈ। ਤੇ ਅੱਜ ਜਿਹੜਾ ਹਾਈ ਕੋਰਟ 'ਚ ਜਿਹੜਾ ਪਾਇਆ ਕੇਸ, ਉਹ ਹਰਿਆਣੇ ਦਾ ਕਾਂਗਰਸੀ ਵੀ ਹੈ। ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ। ਅਸੀਂ ਤਾਂ ਹੈਗੇ ਆ ਸਿੱਧੇ ਨਾਲ ਖੜੇ ਆ ਲੋਕਾਂ ਦੇ, ਅਸੀਂ ਤਾਂ ਲੋਕਾਂ ਦੇ ਨਾਲ ਖੜੇ। ਅਸੀਂ ਨਾਲ ਹੀ ਵਿਰੋਧ ਕੀਤਾ ਹੈ। ਅਸੀਂ ਕਿੱਥੋਂ ਦੇਵਾਂ, ਕਿੱਥੋਂ ਪਹੁੰਚਾਉਣਗੇ ਟੇਲਾਂ ਤੱਕ? ਨਹੀਂ, ਚਾਂਦੀ ਦੀਆਂ ਤਾਂ ਮੈਂ ਦੇਖੋ, ਜੇ ਪਿੱਛੇ ਜਾਓਗੇ ਫਿਰ ਚਾਂਦੀ ਦੀ ਕਹੀ ਵੀ ਆਊਗੀ ਚ ਹੈ। ਨਹੀਂ ਨਹੀਂ, 81 ਚ ਕੌਣ ਸੀ? ਦਰਬਾਰਾ ਸਿੰਘ ਸੀ।
ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਆ ਲੈ ਜਾਓ, ਆ ਲੈ ਜਾਓ, ਆ ਲੈ ਜਾਓ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ।
ਨਾ ਟਰਮੀਨੇਸ਼ਨ ਕੀ ਹੋ ਗਿਆ? ਉਹੀ ਤਾਂ ਚੱਲ ਰਿਹਾ। ਕੀ ਟਰਮੀਨੇਸ਼ਨ ਕੀ ਹੋ ਗਿਆ? ਪਾਣੀਆਂ ਦਾ ਰਾਖਾ ਤਾਂ ਭਾਜਪਾ 'ਚ ਫਿਰਦਾ ਤੁਹਾਡਾ, ਪਾਣੀਆਂ ਦਾ ਰਾਖਾ ਤੁਹਾਡਾ ਭਾਜਪਾ 'ਚ ਫਿਰਦਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਪਾਣੀਆਂ ਦਾ ਰਾਖਾ। ਆ ਲਓ, ਆ ਲਓ, ਆ ਗੱਲ ਸੁਣ। 81 ਚ ਕੀ ਕੀਤਾ ਗਿਆਨੀ ਜੈਲ ਸਿੰਘ ਜੀ? ਉਸ ਵੇਲੇ ਕਾਰਜਕਾਲ ਸੀ ਗਿਆਨੀ ਜੈਲ ਸਿੰਘ ਜੀ ਦਾ। 60-40 ਤੋਂ 50-50 ਤੇ ਲਿਆਏ, 50-50 ਤੇ ਲਿਆਏ। ਜੇ ਹਿਸਟਰੀ ਦੇਖਦੇ ਹੋ ਤਾਂ ਹਿਸਟਰੀ 'ਚ ਫਸੋਗੇ ਤੁਸੀਂ। ਮੈਂ ਨਹੀਂ ਚਾਹੁੰਦਾ ਹਿਸਟਰੀ ਜਾਓ, ਮੈਂ ਚਾਹੁੰਦਾ ਨਹੀਂ, ਮੈਂ ਚਾਹੁੰਦਾ ਨਹੀਂ ਜਨਾਬ, ਮੈਂ ਚਾਹੁੰਦਾ ਨਹੀਂ ਹਿਸਟਰੀ ਜਾਓ। ਜੇ ਹਿਸਟਰੀ 'ਚ ਗਏ, ਤੁਹਾਡੇ ਖੂਨ ਨਾਲ ਤੇ ਪੰਜਾਬ ਦੇ ਪਾਣੀ ਨਾਲ ਹੱਥ ਰੰਗੇ ਪਏ ਨੇ। ਜੇ ਹਿਸਟਰੀ 'ਚ ਗਏ, ਹਿਸਟਰੀ 'ਚ ਨਾ ਜਾਓ। ਹੁਣ ਮਾਫੀਆਂ ਮੰਗੀ ਜਾਂਦੇ ਹੋ ਅਮਰੀਕਾ 'ਚ, जो 80s में हुआ उसकी जिम्मेदारी लेता हूं मैं, मैं वहां हम नहीं था। ਇਹਦਾ ਮਤਲਬ ਜੇ ਤੁਸੀਂ ਹੈ ਹੀ ਨਹੀਂ ਸੀ ਤਾਂ ਉਦੋਂ ਪਹਿਲਾਂ, ਇਹਦਾ ਮਤਲਬ ਉਹ ਮਤਲਬ ਜੇ ਬੰਗਲਾਦੇਸ਼ ਤੋਂ ਪਹਿਲਾਂ ਤੁਸੀਂ ਜੰਮੇ ਨਹੀਂ ਸੀ ਤਾਂ ਮਤਲਬ ਬੰਗਲਾਦੇਸ਼ ਬਣੇ ਹੀ ਨਹੀਂ।
ਇਹ ਕੀ ਕਹੀ ਜਾਂਦੇ ਤੁਹਾਡੇ, ਮੰਨੀ ਜਾਂਦੇ ਨਾਲੇ 80 ਤੋਂ ਬਾਅਦ ਜੋ ਜੋ ਘਟਨਾਏਂ हुई उसका मैं जिम्मेदारी लेता हूं, ਔਰ ਤੁਸੀਂ ਕਹਿੰਦੇ ਹੋ ਮੈਂ ਗਲਤੀ ਨਹੀਂ ਮੰਨੀ, ਮੈਂ ਨਹੀਂ ਗਲਤੀ ਮੰਨੀ, ਕਰਕੇ ਵੀ ਨਹੀਂ ਮੰਨਦੇ। ਇਹ ਅਸਲ 'ਚ ਲੋਕ ਹੀ ਮਨਾਉਣਗੇ ਇਹਨਾਂ ਨੂੰ, ਇਹਨਾਂ ਨੂੰ ਲੋਕ ਹੀ ਮਨਾਉਣਗੇ। ਲੋਕ ਬਹਿ ਜਾਓ, ਬਹਿ ਜਾਓ। ਉਹ ਬਹਿ ਜਾਓ, ਬਹਿ ਜਾਓ, ਸ਼ਾਬਾਸ਼।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਇੰਡੀਆ ਬਲਾਕ ਕਿਹੜਾ ਹਿੱਸਾ? ਇੰਡੀਆ ਬਲਾਕ, ਇੰਡੀਆ ਬਲਾਕ।
ਜੀ ਜੀ ਜੀ
ਫਿਰ ਬਹਿ ਜਾਓ, ਬਹਿ ਜਾਓ, ਸ਼ਾਬਾਸ਼। ਕੰਮ ਹੋ ਗਿਆ ਤੁਹਾਡਾ, ਤੁਸੀਂ ਬੋਲੇ ਬਥੇਰਾ। ਕੋਈ ਗੱਲ ਕਾਹਨੂੰ ਜਾਣੇ ਪਾਸਟ ਚ ਫਾਇਦਾ ਕੋਈ, ਐਵੇਂ ਪਾਕਿਸਤਾਨ ਤੱਕ ਗੱਲ ਜਾਊਗੀ ਫਿਰ। ਮੈਂ ਬਚੀ ਜਾਨਾ ਵੀ ਚੱਲ ਕਾਹਨੂੰ ਆਪਾਂ ਨੇ ਕਾਹਨੂੰ ਉਹ ਕਰਨਾ। ਉਹੀ ਡੂਮਣੇ ਥੱਲੇ ਬਹਿ ਕੇ ਬੀੜੀ ਪੀ ਜਾਂਦੇ ਆ, ਉਹ ਧੂਏ ਨਾਲ ਤਾਂ ਉੱਠੂਗਾ ਹੀ ਫਿਰ ਉਹ। BBMB
ਤੁਸੀਂ ਉਹਨਾਂ ਨੂੰ ਗੱਲ ਕਰ ਲੈਣ ਦਿਓ ਜੀ, ਗੱਲ ਕਰ ਲੈਣ ਦਿਓ। Let ਹਿਮ।
ਕਹਾਵਤ ਹੈ। ਅੱਲਾ,
ਚਲੋ ਬੀੜੀ
ਉਹ ਕਹਾਵਤ ਹੈ, ਇਹ ਕਹਾਵਤ ਹੈ। ਉਹ ਕਦੇ ਪੰਜਾਬੀ ਪੜ੍ਹੀ ਹੋਵੇ ਤਾਂ ਪਤਾ ਲੱਗੇ ਕਹਾਵਤ ਹੈ, ਕਹਾਵਤ ਹੈ, ਕਹਾਵਤ ਹੈ।
ਬੀੜੀ ਸ਼ਬਦ ਕੱਢ ਦਿੱਤਾ ਜਾਵੇ।
ਚਲੋ ਡੂਮਣੇ ਥੱਲੇ ਬਹਿ ਕੇ ਧੂਈ ਲਾ ਲਈ।
ਠੀਕ ਹੈ, ਠੀਕ ਹੈ।
ਚਲੋ ਚਲੋ
ਬੀੜੀ ਸ਼ਬਦ ਕੱਢ ਦਿੱਤਾ ਜਾਵੇ, ਕੱਢ ਦਿੱਤਾ ਜਾਵੇ। ਬਿਲਕੁਲ, ਬੈਠੋ ਜੀ, ਜੀ ਬੈਠੋ ਜੀ, ਬੈਠੋ।
ਚਲੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਸ਼ਾਬਾਸ਼, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇਹ ਕਹਾਵਤ ਹੈ, ਪੰਜਾਬੀ ਪੜ੍ਹੀ ਨੀ ਨਾ ਤੁਸੀਂ, ਪੀਪੀਐਸ ਚ ਹੈ ਨਹੀਂ ਪੰਜਾਬੀ। ਚਲੋ ਫਿਰ ਬੋਲੋ ਪੰਜਾਬੀ। ਅੱਛਾ ਜੀ, ਮੈਨੂੰ ਚੰਗੀ। ਤੇ ਤੁਸੀਂ ਆਪਦੇ ਬੰਦਿਆਂ ਨੂੰ ਕਹੀ ਜਾਂਦੇ ਹੋ ਇਹ ਡਰਬੀ ਘੋੜਾ, ਇਹ ਟੱਟੂ ਹੈ, ਤੇ ਉਹ ਕੀ ਹੁੰਦਾ ਫਿਰ? ਉਹ ਇਹ ਡਰਬੀ ਘੋੜਾ, ਇਹ ਟੱਟੂ ਹੈ, ਇਹ ਕੀ, ਉਹ ਕੀ, ਉਹ ਕਿਹੜੀ ਲੈਂਗੁਏਜ ਹੈ? ਤੁਸੀਂ ਕਿਹਾ ਨਹੀਂ?
ਚਲੋ ਆਪਾਂ ਚੇਅਰ ਨੂੰ ਐਡਰੈਸ ਕਰੀਏ ਜੀ।
ਤੁਹਾਡੀ ਇੰਟਰਵਿਊ ਪਈ ਹੈ, ਤੁਹਾਡੀ ਇੰਟਰਵਿਊ ਪਈ ਹੈ। ਗੱਲ ਕਰਨ ਤਾਂ ਦਿਓ ਤਾਂ ਕਰਾਂ, ਬਹਿ ਜਾਓ, ਕਰਨ ਤਾਂ ਦਿਓ।
ਮਾਨਯੋਗ ਮੁੱਖ ਮੰਤਰੀ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਤੁਸੀਂ ਇੰਨਾ ਮੈਨੂੰ ਪਤਾ ਹੈ ਬਾਜਵਾ ਸਾਹਿਬ, ਬਾਜਵਾ ਸਾਹਿਬ ਤੁਹਾਨੂੰ ਦੇਖੋ ਜਿਵੇਂ ਸਪੀਕਰ ਸਾਹਿਬ, ਸਪੀਕਰ ਸਾਹਿਬ ਜਿਵੇਂ ਕਿਸੇ ਅਮਰੀਕਾ ਕੈਨੇਡਾ ਦੇਖਦੇ ਹਾਂ ਕਿ ਕਿਸੇ ਬੱਚੇ ਨੂੰ 1 ਘੰਟੇ ਲਈ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾ ਦਿੰਦੇ, ਤੁਹਾਨੂੰ 1 ਘੰਟਾ ਬਿਠਾ ਦਾਂਗੇ ਪਰ ਇਹ ਨਿਕਲੂ ਭੜਾਸ ਪੂਰੀ, ਗੱਲ ਹੈ ਕੋਈ?
ਚੇਅਰ ਨੂੰ ਐਡਰੈਸ ਕੀਤਾ ਜਾਵੇ, ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਇੱਕ ਦਿਨ ਬਹਿ ਜਿਓ ਤੁਸੀਂ, ਫਾਈਲ ਫੂਲ ਨਹੀਂ ਦਿੰਦੇ ਕੋਈ ਤੁਹਾਨੂੰ, ਬਸ ਹੀ ਬਹਿ ਕੇ ਦੇਖ ਲਿਓ, ਇਹ 'ਚ ਕਿਹੜੀ ਗੱਲ। ਤੁਸੀਂ ਇੱਧਰ ਆਉਣ ਨੂੰ ਫਿਰ ਨਹੀਂ ਤੇ ਭੇਜਦੇ ਲੋਕ, ਮੈਂ ਕੀ ਕਰਾਂ ਫਿਰ ਹੁਣ? ਬਸ ਕਰੋ, ਚੁੱਪ ਕਰ ਜਾਓ, ਬੋਲੋ ਜੀ,
ਬੈਠੋ ਬਾਜਵਾ ਸਾਹਿਬ, ਬਾਜਵਾ ਸਾਹਿਬ ਬੈਠੋ, ਬਾਜਵਾ ਸਾਹਿਬ ਬੈਠੋ।
ਉਡੀਕੋ ਫਿਰ, ਉਡੀਕੋ,
ਸੀਐਮ ਸਾਹਿਬ ਕੰਟੀਨਿਊ ਕਰੋ ਜੀ।
ਵੇਟ ਵੇਟ ਕਰੋ, ਵੇਟ ਕਰੋ, ਕਿਸੇ ਹੋਰ ਬੱਸ 'ਚ ਨਾ ਚੜ ਜਾਓ ਉਹਦੇ ਭਾਈ ਵਾਂਗੂ। ਇੱਕੋ ਅੱਡੇ ਤੇ ਹੀ ਰਹੋ। ਜਿਹੜਾ ਪਹਿਲੇ ਫਲੋਰ ਤੇ ਉਹ ਕਿਹੜੇ ਅੱਡੇ ਤੇ ਚਲਾ ਗਿਆ ਫਿਰ? ਜਿਹੜਾ ਪਹਿਲੇ ਫਲੋਰ ਤੇ ਉਹ ਕਿੱਧਰ ਗਿਆ?
ਮੈਂ ਬੇਨਤੀ ਕਰਦਾ ਕਿ ਚੇਅਰ ਨੂੰ ਸੀਐਮ ਸਾਹਿਬ ਕੰਟੀਨਿਊ ਕਰੋ ਜੀ। ਜੀ
ਪੰਜਾਬ ਦੇ ਪਾਣੀ ਦੀ ਗੱਲ ਕਰਨ ਦਿਓ ਤਾਂ ਕਰਾਂ। BBMB, Bhakra Beas management board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? 1 ਇੰਚ ਵੀ। ਰਾਜਸਥਾਨ ਦਾ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ 60% ਹਿੱਸਾ BBMB ਚ ਪੰਜਾਬ ਦਾ ਹੈ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ 3-1 ਕਰਕੇ ਉਹ ਤਾਂ ਕੱਲ੍ਹ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ 3-1 ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ 3-1 ਨਾਲ। ਇਹ ਕਿਹੜਾ ਤਰੀਕਾ ਜੀ? BBMB ਜਿਹੜੀ ਹੈ, ਸਫੈਦ ਹਾਥੀ ਬੰਨ੍ਹਿਆ ਹੋਇਆ ਹੈ। ਖਰਚਾ ਸਾਰਾ ਸਾਡਾ, ਅਸੀਂ ਦਿੰਦੇ ਹਾਂ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ੍ਹ ਰੱਖਿਆ ਜੀ। ਖਤਮ ਕਰੋ ਇਹਨੂੰ, BBMB ਨੂੰ। ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੇ ਰਾਖੀ ਕਰ ਲਾਂਗੇ। BBMB ਨੇ ਆਰਡਰ ਕੀ ਦੇਣਾ ਹੁੰਦਾ ਹੈ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆਹ 35 ਪਿੰਡ ਖਾਲੀ ਕਰਾ ਲਓ, ਕੱਲ੍ਹ ਨੂੰ ਅਸੀਂ ਗੇਟ ਖੋਲ੍ਹਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ, ਵਿਚਾਰਿਆਂ ਨੂੰ ਚੱਕਦੇ ਰਹਿੰਦੇ ਹਾਂ ਵੀ ਸਮਾਨ ਚੱਕ ਲਓ ਭਾਈ, ਕੱਲ੍ਹ ਨੂੰ ਗੇਟ ਖੋਲ੍ਹਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ? ਵੈਸੇ ਇੱਕ ਮਹੀਨੇ ਦਾ ਬਣਦਾ ਹੈ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ 7 ਦਿਨ ਦਾ ਬਣਦਾ ਹੈ। 3 ਘੰਟੇ, 4 ਘੰਟੇ, 5 ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਆ ਜੀ। ਜਦੋਂ ਉਹ ਜਿਹੜੀ 30 ਤਰੀਕ ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਔਰ BBMB ਜਿਹੜੀ ਹੈ, ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ 1966-68 ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਓਨਾ ਪਾਣੀ ਰਿਹਾ। ਹਰ 25 ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ 25 ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਜੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ, ਹੁਣ ਦੇ ਹਿਸਾਬ ਨਾਲ ਵੰਡੋ। ਜਾਓ, ਆ ਦੇਖਦੇ ਹਾਂ, ਸਤਲੁਜ ਤੇ ਚਲੇ ਜਾਂਦੇ ਆ ਜੀ, ਨਾਲਾ ਬਣ ਗਿਆ ਜੀ ਉਹ ਇੱਕ ਦਰਿਆ, ਕੌਣ ਕਹਿੰਦਾ ਉਹਨੂੰ? ਉਹਦੇ ਚੋਂ ਕਹਿੰਦੇ ਪਾਣੀ ਲੈ ਦਿਓ ਸਾਨੂੰ, ਸਤਲੁਜ ਚੋਂ ਪਾਣੀ ਦਿਓ ਸਾਨੂੰ। ਸਤਲੁਜ SYL ਦਾ ਮੁੱਦਾ, SYL ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ SYL ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ, ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ।